ਅੱਜ ਦੀ ਸਭ ਤੋਂ ਵੱਡੀ ਖਬਰ, ਰਾਜਵੀਰ ਦੇ ਘਰ ਆਇਆ ਛੋਟਾ ਜਵੰਦਾ। ਰਾਜਵੀਰ ਦੀ ਫੈਮਿਲੀ 'ਚ ਆਈਆਂ ਫਿਰ ਖੁਸ਼ੀਆਂ ਮੁੜ। ਅਸ਼ਵਿੰਦਰ ਕੌਰ ਨੇ ਦਿੱਤੀ ਖੁਸ਼ਖਬਰੀ Rajvir jawanda ਦੀ ਮਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ PunjabUpdate live ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਸੱਚੀਆਂ ਤੇ ਸੁੱਚੀਆਂ ਖਬਰਾਂ, ਉਹ ਵੀ ਸਭ ਤੋਂ ਪਹਿਲਾਂ। ਦੋਸਤੋ, ਰਾਜਵੀਰ ਜਵੰਦੇ ਦਾ ਨਾਂ ਹੀ ਕਾਫੀ ਹੈ। ਉਸ ਦੀ ਆਵਾਜ਼, ਉਸ ਦਾ ਸਟਾਈਲ ਤੇ ਲੋਕਾਂ ਨਾਲ ਉਸ ਦਾ ਪਿਆਰ ਅੱਜ ਵੀ ਲੋਕਾਂ ਦੇ ਦਿਲ 'ਚ ਜਿਉਂਦਾ ਏ। ਪਰ ਅੱਜ ਜੋ ਖਬਰ ਆਈ ਏ, ਉਸ ਨੇ ਪੂਰੇ ਪੰਜਾਬ ਨੂੰ ਖੁਸ਼ੀ ਨਾਲ ਭਰ ਦਿੱਤਾ ਏ। ਹਾਂਜੀ, ਰਾਜਵੀਰ ਦੇ ਘਰ ਇੱਕ ਨਵਾਂ ਮਹਿਮਾਨ ਆਇਆ ਏ, ਛੋਟਾ ਜਵੰਦਾ। ਰਾਜਵੀਰ ਦੇ ਪਰਿਵਾਰ ਵਿੱਚ ਖੁਸ਼ੀਆਂ ਦੀ ਲਹਿਰ ਦੌੜਨ ਲੱਗੀ ਏ। Rajvir jawanda ਦੀ ਵਾਈਫ ਨੇ ਦੱਸਿਆ, ਉਹਨਾਂ ਦੇ ਘਰਾਂ ਵਿੱਚ ਇੱਕ ਛੋਟਾ Rajvir jawanda ਆਇਆ ਏ, ਜੋ ਕਿ ਉਸ ਦੀ ਫੈਮਿਲੀ ਵਿੱਚ ਛੋਟੇ ਬੱਚੇ ਨੇ ਜਨਮ ਲਿਆ ਏ। ਘਰ ਦੇ ਵੱਡੇ ਬਜ਼ੁਰਗਾਂ ਤੋਂ ਲੈ ਕੇ ਪਿੰਡ ਦੇ ਨੌਜਵਾਨਾਂ ਤੱਕ ਹਰ ਕੋਈ ਖੁਸ਼ੀ ਮਨਾ ਰਿਹਾ ਏ, ਜਵੰਦਾ ਘਰ ਮੁੜ ਆਇਆ ਗਿਆ। ਲੋਕਾਂ ਦੇ ਰਿਐਕਸ਼ਨ ਵੀ ਵਾਇਰਲ ਹੋ ਰਹੇ ਹਨ। ਕਿਸੇ ਨੇ ਕਿਹਾ, ਇਹ ਤਾਂ ਰਾਜਵੀਰ ਦੀ ਵਾਪਸੀ ਵਰਗਾ ਹੀ ਏ, ਤੇ ਕਿਸੇ ਨੇ ਲਿਖਿਆ, ਰੱਬ ਨੇ ਜਵੰਦੇ ਦਾ ਰੂਪ ਮੁੜ ਭੇਜ ਦਿੱਤਾ। ਸੋਸ਼ਲ ਮੀਡੀਆ ਤੇ ਛੋਟਾ ਜਵੰਦਾ ਟ੍ਰੈਂਡ ਕਰ ਰਿਹਾ ਏ ਤੇ ਫੈਨ ਕਹਿ ਰਹੇ ਹਨ, ਹੁਣ ਇਹ ਛੋਟਾ ਗੱਭਰੂ ਆਪਣੇ ਪਿਤਾ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾਵੇਗਾ। ਰਾਜਵੀਰ ਦੀ ਮਾਤਾ ਨੇ ਵੀ ਕਿਹਾ, ਮੈਨੂੰ ਲੱਗਦਾ ਸੀ ਜਿਵੇਂ ਮੇਰਾ ਪੁੱਤ ਮੁੜ ਕੇ ਆ ਗਿਆ ਹੋਵੇ। ਇਹ ਬੱਚਾ ਦੇਖ ਕੇ ਮੈਨੂੰ ਰਾਜਵੀਰ ਦੇ ਬਚਪਨ ਵਾਲੀ ਮੁਸਕਾਨ ਯਾਦ ਆ ਜਾਂਦੀ ਏ। ਇਹ ਗੱਲ ਸੁਣ ਕੇ ਤਾਂ ਹਰ ਕਿਸੇ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਆਏ। ਦੋਸਤੋ, Rajvir jawanda ਭਾਵੇਂ ਅਜੇ ਸਾਡੇ ਵਿੱਚ ਨਹੀਂ, ਪਰ ਉਸ ਦੀ ਰੂਹ, ਉਸ ਦਾ ਪਿਆਰ ਤੇ ਉਹ ਹੈ ਉਸ ਦਾ ਖੂਨ ਛੋਟਾ ਜਵੰਦਾ ਪੰਜਾਬ ਨੂੰ ਉਸ ਦੀ ਯਾਦ ਹਰ ਪਲ ਦਿਵਾਉਂਦਾ ਰਹੇਗਾ। ਤੁਸੀਂ ਦੱਸੋ ਕਮੈਂਟ ਕਰਕੇ ਕਿ ਤੁਸੀਂ ਸੋਚਦੇ ਹੋ ਕਿ ਛੋਟਾ ਜਵੰਦਾ ਆਪਣੇ ਪਾਪਾ ਵਾਂਗ ਪੰਜਾਬੀ ਸੰਗੀਤ 'ਚ ਨਵੀਂ ਇਤਿਹਾਸ ਲਿਖੇਗਾ? ਜੇ ਤੁਹਾਨੂੰ ਇਹ ਖਬਰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ PunjabUpdate live ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਹਮੇਸ਼ਾ ਲੈ ਕੇ ਆਉਂਦੇ ਹਾਂ ਪੰਜਾਬ ਦੀਆਂ ਸੱਚੀਆਂ ਅਤੇ ਸੁੱਚੀਆਂ ਖਬਰਾਂ। ਅਤੇ ਕਮੈਂਟ ਕਰਕੇ ਆਪਣੀ ਰਾਏ ਅਤੇ Rajvir jawanda ਦੀ ਫੈਮਿਲੀ ਲਈ ਵਾਹਿਗੁਰੂ ਜ਼ਰੂਰ ਲਿਖੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਬ ਤੱਕ ਲਈ ਧੰਨਵਾਦ।